Alcohol consumption is injurious to health. ਸ਼ਰਾਬ ਪੀਣਾ ਸਿਹਤ ਲਈ ਹਾਨੀਕਾਰਕ ਹੈ।
ਹੇ ਮੇਰੇ ਵਾਹਿਗੁਰੂ ਪਰਮਾਤਮਾ, ਆਪ ਜੀ ਦੇ ਅੱਗੇ ਅਰਦਾਸ ਹੈ ਕਿ ਜੋ ਬਾਪੂ ਆਪਣਾ ਫਰਜ਼ ਮੇਰੇ ਮੋਢਿਆਂ ਤੇ ਛੱਡ ਗਿਆ ਸੀ, ਅੱਜ ਮੈਂ ਉਸ ਨੂੰ ਨਿਭਾਉਣ ਜਾ ਰਿਹਾ ਹਾਂ। ਆਪ ਜੀ ਦੇ ਅੱਗੇ ਬੇਨਤੀ ਹੈ ਕਿ ਇਸ ਕਾਰਜ ਵਿੱਚ ਮੇਰੇ ਨਾਲ ਸਹਾਈ ਹੋਣਾ। ਵਾਹਿਗੁਰੂ।
ਜੇਕਰ ਤੁਹਾਡੀ ਅਰਦਾਸ ਬੇਨਤੀ ਪੂਰੀ ਹੋ ਗਈ ਹੋਵੇ ਤਾਂ ਸਾਡੇ ਨਾਲ ਵੀ ਦੋ ਕੁ ਗੱਲਾਂ ਕਰ ਲਓ। ਨਾਲੇ ਇਹ ਵਿਚਾਰੀ ਚਾਹ ਦਾ ਕੀ ਕਸੂਰ ਆ ਜਿਹੜੀ ਕਦੋਂ ਦੀ ਪਈ ਪਈ ਠੰਡੀ ਹੋ ਰਹੀ ਆ ਵੀਰ ਜੀ।
ਉਹ ਇਹ ਅਰਦਾਸ ਬੇਨਤੀਆਂ ਵੀ ਤੇਰੇ ਵਾਸਤੇ ਹੀ ਹੈ ਭੈਣੇ ਮੇਰੀ ਇਹ। ਨਾਲੇ ਚਾਹ ਦਾ ਕੀ ਆ, ਚਾਹ ਤਾਂ ਮੈਂ ਤੇਰੇ ਹੱਥ ਦੀ ਠੰਡੀ ਹੋਈ ਪੀ ਲੂੰ।
ਉਹ ਤਾਂ ਛੱਡੋ, ਪਹਿਲਾਂ ਤੁਸੀਂ ਮੈਨੂੰ ਆਏਂ ਦੱਸੋ ਆ ਤਿਆਰ ਸ਼ਿਆਰ ਹੋ ਕੇ ਤੁਸੀਂ ਕਿੱਧਰ ਜਾ ਰਹੇ ਹੋ?
ਅੱਛਾ, ਅੱਜ ਮੈਂ ਆਪਣੀ ਭੈਣ ਵਾਸਤੇ ਸੋਹਣਾ ਜਿਹਾ ਮੁੰਡਾ ਦੇਖਣ ਚੱਲਿਆ।
ਹੂੰ, ਇਹ ਗੱਲ ਤਾਂ ਵੀਰੇ ਤੁਸੀਂ ਮੈਨੂੰ ਕਈ ਦਿਨਾਂ ਤੋਂ ਕਹਿ ਰਹੇ ਹੋ, ਨਾਲੇ ਮੈਂ ਹਜੇ ਵਿਆਹ ਨਹੀਂ ਕਰਾਉਣਾ।
ਵਿਆਹ ਤਾਂ ਤੈਨੂੰ ਕਰਾਉਣਾ ਹੀ ਪੈਣਾ।
ਕਿਉਂ?
ਉਹ ਰਾਸ਼ਨ ਕਾਰਡ ਵਾਲਿਆਂ ਨੇ ਤੇਰਾ ਨਾਂ ਕੱਟਤਾ।
ਵੀਰ ਜੀ ਤੁਸੀਂ ਵੀ ਨਾ ਮੈਨੂੰ ਖਿਜਾਉਣ ਦਾ ਕੋਈ ਮੌਕਾ ਨਹੀਂ ਛੱਡਦੇ।
ਚੱਲ ਕੋਈ ਨਾ, ਚੱਲ ਆ ਜਾ, ਤੇਰੇ ਨਾਲ ਗੱਲ ਕਰਨੀ ਹੈ। ਚੱਲ ਆ ਜਾ, ਬਹਿ ਜਾ ਇੱਥੇ। ਤੇਰੇ ਨਾਲ ਮੈਂ ਇੱਕ ਗੱਲ ਕਰਨੀ ਸੀ।
ਕੀ ਗੱਲ ਵੀਰ ਜੀ?
ਅੱਜ ਮੈਂ ਬਾਕੀ ਤੇਰੇ ਵਾਸਤੇ ਰਿਸ਼ਤਾ ਵੇਖਣ ਚੱਲਿਆ। ਦੇਖ, ਮੈਂ ਦੂਸਰੇ ਭਰਾਵਾਂ ਵਰਗਾ ਨਹੀਂ। ਇਹ ਨਾ ਹੋਵੇ ਕਿ ਜੋ ਮੈਂ ਰਿਸ਼ਤਾ ਤੇਰੇ ਵਾਸਤੇ ਦੇਖਣ ਚੱਲਿਆ, ਕੱਲ੍ਹ ਨੂੰ ਤੂੰ ਇਸ ਰਿਸ਼ਤੇ ਤੋਂ ਖੁਸ਼ ਨਾ ਹੋਵੇਂ।
ਤੂੰ ਸਮਝ ਰਹੀ ਨਾ ਮੇਰੀ ਗੱਲ ਜੋ ਮੈਂ ਕਹਿਣਾ ਚਾਹੁੰਦਾ?
ਮੈਂ ਤੁਹਾਡੀ ਗੱਲ ਸਮਝ ਰਹੀ ਹਾਂ, ਨਾਲੇ ਐਦਾਂ ਦੀ ਕੋਈ ਗੱਲ ਨਹੀਂ। ਜੇ ਕੋਈ ਗੱਲ ਹੁੰਦੀ ਤਾਂ ਮੈਂ ਤੁਹਾਨੂੰ ਦੱਸ ਹੀ ਦੇਣੀ ਸੀ। ਬਾਕੀ ਤੁਸੀਂ ਬਚਪਨ ਤੋਂ ਲੈ ਕੇ ਹੁਣ ਤੱਕ ਮੈਨੂੰ ਪਾਲ ਪੋਸ ਕੇ ਐਡਾ ਕੀਤਾ, ਤੁਹਾਡਾ ਪੂਰਾ ਹੱਕ ਬਣਦਾ, ਜਿਵੇਂ ਤੁਹਾਨੂੰ ਠੀਕ ਲੱਗੇ ਵੀਰ ਜੀ।
ਪੱਕੀ ਗੱਲ ਹੈ ਨਾ?
ਹਾਂਜੀ ਵੀਰ ਜੀ।
ਚੱਲ ਦੇਖਦਾ ਫਿਰ ਮੈਂ।
ਹੈਲੋ।
ਹੈਲੋ।
ਹਾਂਜੀ।
ਹਾਂਜੀ ਦੀਪ, ਕਿਵੇਂ ਹੋ?
ਠੀਕ ਆ ਯਾਰ, ਵਧੀਆ।
ਕਿੱਥੇ ਹੋ?
ਘਰੇ ਸੀ ਯਾਰ, ਉਹ ਰਿਸ਼ਤੇ ਵਾਲੇ ਆ ਆ ਰਹੇ ਆ।
ਰਿਸ਼ਤੇ ਵਾਲੇ?
ਹਾਂਜੀ।
ਤੇ ਤੁਸੀਂ ਕੀ ਕਿਹਾ ਫਿਰ?
ਕੁਛ ਨਹੀਂ ਯਾਰ, ਤੈਨੂੰ ਪਤਾ ਜਿੱਥੇ ਐਨੇ ਐਨੇ ਮੋੜ ਤੇ ਇਹਨਾਂ ਨੂੰ ਹੀ ਮੋੜ ਮੋੜ ਦੂੰਗਾ।
ਅੱਛਾ ਚਲੋ, ਉਹ ਤਾਂ ਤੁਹਾਡੀ ਹੈਡੇਕ ਆ। ਮੇਰੀ ਗੱਲ ਸੁਣੋ, ਮੈਂ ਕਦੋਂ ਦੀ ਇੱਥੇ ਤੁਹਾਡੀ ਵੇਟ ਕਰ ਰਹੀ ਹਾਂ। ਤੁਹਾਨੂੰ ਪਤਾ ਮੈਂ ਸਲੂਨ ਜਾਣਾ, ਕੈਰਾਟਿਨ ਵਗੈਰਾ ਕਰਵਾਉਣਾ, ਕਿੰਨਾ ਕੁਝ ਕਰਵਾਉਣਾ, ਮੈਨੂੰ ਪੈਸਿਆਂ ਦੀ ਲੋੜ ਆ। ਤੁਸੀਂ ਕਦੋਂ ਆਓਗੇ?
ਓਏ ਆਉਣਾ ਯਾਰ, ਤੈਨੂੰ ਪਤਾ ਜੇਕਰ ਚਾਚੇ ਦੀ ਗੱਲ ਨਹੀਂ ਮੰਨਦਾ ਨਾ ਤਾਂ ਸਾਰੀ ਜ਼ਮੀਨ ਹੱਥੋਂ ਜਾਊ।
ਤੁਹਾਡੇ ਕਹਿਣ ਦਾ ਮਤਲਬ ਕੀ ਆ?
ਓ ਯਾਰ, ਜਦੋਂ ਤੇਰੇ ਤੇ ਇੰਨਾ ਖਰਚਾ ਕੀਤਾ, ਤੂੰ ਆਪ ਹੀ ਸੋਚ, ਤੈਨੂੰ ਥੋੜ੍ਹੀ ਛੱਡ ਦੂੰ ਮੈਂ।
ਫਿਰ ਤੁਹਾਡੇ ਕਹਿਣ ਦਾ ਮਤਲਬ ਤਾਂ ਉਹੀ ਆ, ਚਾਚਾ ਤਾਂ ਤੁਹਾਡਾ ਇਹੀ ਚਾਹੁੰਦਾ ਵੀ ਹਾਂ ਤੁਸੀਂ ਵਿਆਹ ਕਰਾ ਲਵੋ। ਹੁਣ ਤੁਸੀਂ ਵਿਆਹ ਕਰਾ ਲਓਗੇ ਵੀ ਮੈਨੂੰ ਤਾਂ ਛੱਡੋਗੇ ਹੀ ਨਾ, ਮੈਨੂੰ ਥੋੜ੍ਹਾ ਨਾ ਆਪਦੇ ਕੋਲ ਰੱਖੋਗੇ ਫਿਰ।
ਉਹ ਯਾਰ ਨਹੀਂ ਛੱਡਦਾ, ਤੈਨੂੰ ਪਤਾ ਜੇ ਚਾਚੇ ਦੀ ਨਹੀਂ ਮੰਨਦਾ ਨਾ, ਸਾਰੀ ਜ਼ਮੀਨ ਜ਼ਮੀਨ ਹੱਥੋਂ ਜਾਊ ਆਪਣੇ।
ਫਿਰ ਮੇਰਾ ਕੀ ਬਣੂਗਾ ਯਾਰ?
ਉਹ ਯਾਰ ਜਦੋਂ
ਤੂੰ ਕਿਹਾ ਸੀ ਮੈਂ ਤੇਰੇ ਨਾਲ ਵਿਆਹ ਕਰਾਉਂਗਾ, ਜਾਂ ਤੁਸੀਂ ਗੱਲ ਕਰ ਲਓ ਘਰੇ।
ਕੋਈ ਨੀ, ਤੂੰ ਟੈਨਸ਼ਨ ਨਾ ਲੈ, ਠੀਕ ਹੈ? ਤੇਰੇ ਤੇ ਇੰਨਾ ਖ- ਇੰਨਾ ਖਰਚਾ ਕੀਤਾ, ਤੈਨੂੰ ਮੈਂ ਛੱਡਣ ਵਾਸਤੇ ਨਹੀਂ ਕੀਤਾ। ਤੂੰ ਟੈਨਸ਼ਨ ਨਾ ਲੈ, ਚੱਲ ਮੈਂ ਇਹਨਾਂ ਨੂੰ ਤੋਰ ਕੇ ਤੇਰੇ ਕੋਲ ਆਉਣਾ, ਠੀਕ ਹੈ, ਜਲਦੀ ਮੈਂ।
ਬਸ ਠੀਕ ਆ, ਜਿਵੇਂ ਤੁਸੀਂ ਪਹਿਲਾਂ ਵਾਲੇ ਰਿਸ਼ਤੇ ਨੂੰ ਜਵਾਬ ਦਿੱਤਾ, ਇਹਨੂੰ ਜਵਾਬ ਦੇ ਕੇ ਆ ਜਾਓ ਜਲਦੀ, ਮੈਂ ਵੇਟ ਕਰ ਰਹੀ ਹਾਂ।
ਹਾਂ ਹਾਂ ਠੀਕ ਆ, ਮੈਂ ਇਹਨਾਂ ਨੂੰ ਤੋਰ ਕੇ, ਠੀਕ ਹੈ, ਮੈਂ ਤੇਰੇ ਕੋਲ ਜਲਦੀ ਆਉਣਾ।
ਮੈਨੂੰ ਦੁਬਾਰਾ ਫੋਨ ਨਾ ਕਰਨਾ ਪੈ ਜੇ, ਹੁਣੀ ਆ ਜਾਓ ਛੇਤੀ ਬਸ।
ਹਾਂ ਹਾਂ ਠੀਕ ਹੈ, ਠੀਕ ਹੈ, ਕੋਈ ਨਹੀਂ।
ਓਕੇ।
ਓਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਵਾਹ ਜੀ ਵਾਹ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਜੀ, ਠੀਕ ਹੋ ਜੀ?
ਆਓ ਜੀ, ਆਓ ਜੀ, ਹਾਂਜੀ। ਐਸੇ ਬੈਠੋ ਜੀ, ਬੈਠੋ।
ਹਾਂਜੀ, ਹੋਰ ਸਭ ਵਧੀਆ ਜੀ?
ਬਹੁਤ ਘੈਂਟ ਹੈ ਜੀ, ਬਹੁਤ ਘੈਂਟ।
ਅੱਛਾ, ਉਹ ਮੇਰੇ ਨਾਲ ਆਉਣਾ ਸੀ ਕਿਸੇ ਨੇ, ਪਰ ਉਹਨਾਂ ਨੂੰ ਕੋਈ ਕੰਮ ਹੋ ਗਿਆ, ਫਿਰ ਮੈਂ ਕਿਹਾ ਤੁਹਾਨੂੰ ਟਾਈਮ ਦਿੱਤਾ ਹੋਇਆ, ਤਾਂ ਕਰਕੇ ਫਿਰ ਮੈਂ ਇਕੱਲੇ ਹੀ ਆ ਗਿਆ।
ਅੱਛਾ ਅੱਛਾ
ਮੈਂ ਕਿਹਾ ਚਲੋ ਜਿਹੜੀ ਗੱਲਬਾਤ ਆਪਾਂ ਆਪਸ ਵਿੱਚ ਹੀ ਕਰਨੀ ਹੈ।
ਅੱਛਾ।
ਤੇ ਹੋਰ ਸਭ ਵਧੀਆ ਜੀ?
ਹਾਂਜੀ ਹਾਂਜੀ, ਤੁਸੀਂ ਸੁਣਾਓ, ਠੀਕ ਠਾਕ ਹੋ?
ਸਭ ਜਮਾ ਵਧੀਆ ਜੀ।
ਹਾਂਜੀ, ਬਾਕੀ ਤੁਹਾਨੂੰ ਪਤਾ ਹੀ ਹੈ, ਮੇਰਾ ਇੱਕ ਇੱਕ ਭਤੀਜਾ ਹੈ।
ਹਾਂਜੀ।
ਕੁੜੀ ਮੈਂ ਵਿਆਹ ਦਿੱਤੀ ਹੈ। ਇਸ ਦੇ ਵਿਆਹ ਤੋਂ ਬਾਅਦ ਮੇਰੀ ਸਾਰੀ ਜ਼ਮੀਨ ਜਾਇਦਾਦ ਜਿਹੜੀ ਉਹ ਸਾਰੀ ਇਹਦੀ ਹੈ, ਇਹਨੂੰ ਦੇ ਦੇਣੀ ਹੈ।
ਹਾਂਜੀ। ਦੇਖੋ, ਮੈਂ ਵੀ ਜੀ ਆਪਣੀ ਭੈਣ ਨੂੰ ਪੁੱਤਾਂ ਵਾਂਗੂ ਪਾਲਿਆ, ਬੱਚੇ ਵਾਂਗੂ।
ਹੂੰ
ਬੇਬੇ ਬਾਪੂ ਦੇ ਜਾਣ ਤੋਂ ਬਾਅਦ ਸਾਰੀ ਜਿਹੜੀ ਰਿਸ- ਜ਼ਿੰਮੇਵਾਰੀ ਉਹਦੀ, ਤੇ ਮੇਰੇ ਘਰੇ ਮੇਰੀ ਭੈਣ ਰਾਣੀ ਵਾਂਗੂ ਰਹੀ ਹੈ। ਤੇ ਮੈਨੂੰ ਇਹ ਹੈ ਵੀ ਚਲੋ ਜੇ ਆਪਣਾ ਰਿਸ਼ਤਾ ਜੁੜਦਾ ਤਾਂ ਇੱਥੇ ਵੀ ਉਹ ਤੁਹਾਡੇ ਨਾਲ ਇੱਕ ਚੰਗੀ ਫੈਮਿਲੀ, ਚੰਗਾ ਪਰਿਵਾਰ ਬਣਾ ਕੇ ਰਹੂਗੀ।
ਹੂੰ
ਬਾਕੀ ਮੈਨੂੰ ਤਾਂ ਚਲੋ ਜਿੰਨੀ ਗੱਲਬਾਤ ਹੋਈ ਸੀ ਉਹ ਮੈਨੂੰ ਪਸੰਦ ਆ।
ਹੂੰ।
ਤੁਸੀਂ ਮੈਨੂੰ ਆਪਦਾ ਦੱਸ ਦਿਓ।
ਬਾਕੀ ਤੁਹਾਨੂੰ ਚਾਚਾ ਜੀ ਨੇ ਕੰਮ ਕਾਰ ਬਾਰੇ ਦੱਸ ਦਿੱਤਾ ਜੀ, ਬਾਕੀ ਤੁਹਾਨੂੰ ਜਿੱਦਾਂ ਠੀਕ ਲੱਗੇ ਦੇਖ ਲਓ ਜੀ।
ਬਾਕੀ ਗੱਲ ਰਹੀ ਜੀ, ਅੱਜ ਕੱਲ੍ਹ ਦਾ ਜੋ ਚੱਲ ਰਿਹਾ ਹੈ, ਨਸ਼ੇ ਪੱਤੇ ਸਭ ਕੁਛ ਤੁਹਾਨੂੰ ਪਤਾ ਹੀ ਹੈ, ਉਹ ਤੋਂ ਇਹ ਮੁੰਡਾ ਬਿਲਕੁਲ ਰਹਿਤ,
ਨਹੀਂ, ਵਧੀਆ ਗੱਲ ਹੈ ਜੀ। ਦੇਖੋ
ਹੰਡਰਡ ਪਰਸੈਂਟ ਸਾਡੀ ਗਰੰਟੀ ਹੈ, ਉਹ ਤੋਂ ਬਿਲਕੁਲ ਰਹਿਤ ਹੈ।
ਹਾਂ, ਦੇਖੋ ਇਹ ਚੀਜ਼ਾਂ ਮੇਨ ਹੁੰਦੀਆਂ ਵੀ ਨਸ਼ੇ ਪੱਤੇ ਵਾਲੇ ਅੱਜ ਕੱਲ੍ਹ ਘਰ ਬਹੁਤ ਜ਼ਿਆਦਾ ਖਰਾਬ ਹੁੰਦੇ ਆ ਜੀ।
ਹੂੰ
ਹੋਰ ਤਾਂ ਚਲੋ ਇਹਨਾਂ ਗੱਲਾਂ ਦੇ ਵਿੱਚ ਕੋਈ ਗੱਲ ਹੁੰਦੀ ਨਹੀਂ ਦੇਖਣ ਵਾਲੀ, ਬਾਕੀ ਫਿਰ ਕੰਮ ਕਰ।
ਨਹੀਂ ਨਹੀਂ, ਨਸ਼ੇ ਪੱਤੇ ਵਾਲੀ ਬਿਲਕੁਲ ਹਾਂਜੀ ਖਤਮ ਹੈ ਕਹਾਣੀ।
ਤੇ ਠੀਕ ਹੈ ਜੀ, ਫਿਰ ਮੈਂ ਚੱਲਦਾ। ਬਾਕੀ ਜਿਹੜੀ ਗੱਲਬਾਤ ਹੋਈ ਤੁਸੀਂ ਮੈਨੂੰ ਫੋਨ ਤੇ ਦੱਸ ਦਿਓ, ਬਾਕੀ ਜੋ ਲੈਣ ਦੇਣ ਦੀ ਗੱਲ ਆ ਉਹ ਵੀ ਫਿਰ ਆਪਾਂ ਫੋਨ ਤੇ ਕਰ ਲਾਂਗੇ।
Okay, thank you, thank you.
ਚੰਗਾ ਜੀ, ਸਤਿ ਸ਼੍ਰੀ ਅਕਾਲ।
Deep, ਰਿਸ਼ਤਾ ਬਹੁਤ ਚੰਗਾ ਹੈ, ਇਹੋ ਜਿਹੇ ਰਿਸ਼ਤੇ ਵਾਰ-ਵਾਰ ਨਹੀਂ ਆਉਂਦੇ। ਕੁੜੀ ਵੀ ਸੰਸਕਾਰੀ ਹੈ।
ਪਰ ਚਾਚਾ ਜੀ ਮੈਂ
ਪਰ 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 ਕੀ ਕੀ ਪਰ ਪਰ ਤੇਰੇ ਇਹੀ ਕੰਮਾਂ ਕਰਕੇ ਤੂੰ ਆਪਦੀ ਸਾਰੀ ਜ਼ਮੀਨ ਵੇਚ ਕੇ ਖਾ ਗਿਆ। ਜੇ ਤੇਰਾ ਪਿਓ, ਮੇਰਾ ਭਰਾ ਮਰਦਾ ਹੋਇਆ ਮੈਨੂੰ ਤੇਰੀ ਜ਼ਿੰਮੇਵਾਰੀ ਨਾ ਦੇ ਕੇ ਜਾਂਦਾ ਨਾ, ਤਾਂ ਤੂੰ ਦੇਖਦਾ ਤੇਰੇ ਨਾਲ ਕੀ ਬਣਦਾ। ਚੁੱਪ ਕਰਕੇ ਰਿਸ਼ਤਾ ਲੈ ਲਾ, ਨਹੀਂ ਤਾਂ ਫਿਰ ਮੇਰੇ ਵੀ ਹੱਥ ਖੜੇ ਆ, ਬਾਕੀ ਤੇਰੀ ਮਰਜ਼ੀ।
ਚੱਲ ਦੇਖ ਲੈ ਫਿਰ ਚਾਚਾ, ਜਿਵੇਂ ਤੈਨੂੰ ਠੀਕ ਲੱਗਦਾ।
ਵੀਰੇ, ਵੀਰ ਜੀ, ਕੀ ਗੱਲ ਹੋ ਗਈ?
ਬਸ ਕੀ ਦੱਸਾਂ ਸੁੱਖ,
ਗੱਲ ਕੀ, ਗੱਲ ਤਾਂ ਦੱਸੋ।
ਤੇਰੀ ਤਾਂ ਨਾ ਕਿਸਮਤ ਹੀ ਖਰਾਬ ਆ।
ਤੁਸੀਂ ਆਏ ਕਾਹਤੋਂ ਕਹਿ ਰਹੇ ਹੋ? ਗੱਲ ਕੀ ਹੋਈ ਹੈ?
ਕੀ ਦੱਸਾਂ, ਜਿਹੜਾ ਤੇਰੇ ਵਾਸਤੇ ਮੁੰਡਾ ਦੇਖਣ ਗਏ ਸੀ, ਇੱਕ ਤਾਂ ਉਹਨੂੰ ਅੱਖ ਤੋਂ ਘੱਟ ਦਿੰਦਾ, ਇੱਕ ਥੋੜ੍ਹਾ ਜਿਹਾ ਲੰਗ ਮਾਰਦਾ, ਤੇ ਮੈਂ ਉਹਨਾਂ ਨੂੰ ਹਾਂ ਕਰਤੀ ਹੁਣ।
ਹਾਂਜੀ। ਵੀਰੇ, ਤੁਸੀਂ ਨਾ ਕੋਈ ਮੌਕਾ ਨਹੀਂ ਛੱਡਦੇ ਮੈਨੂੰ ਖਿਜਾਉਣ ਦਾ।
ਉਹ ਨਹੀਂ ਨਹੀਂ, ਬਹੁਤ ਸੋਹਣਾ ਮੁੰਡਾ ਆਪਦਾ ਕੰਮ ਕਾਰ ਆ, ਠੀਕ ਹੈ, ਚੰਗਾ ਕੰਮ ਕਾਰ, ਘਰ ਬਾਰ ਸਭ ਕੁਛ ਆ। ਤੇ ਛੋਟੇ ਹੁੰਦੇ ਦੇ ਮਾਂ ਪਿਓ ਤਾਂ ਮਰ ਗਏ ਸੀ, ਚਾਚੇ ਨੇ ਪਾਲਿਆ, ਬਸ ਦੋਨੇ ਚਾਚਾ ਭਤੀਜਾ ਨੇ। ਜਿਵੇਂ ਤੂੰ ਮੇਰੇ ਘਰ 'ਚ ਇੱਥੇ ਰਾਜ ਕੀਤਾ, ਉਵੇਂ ਤੂੰ ਜਾ ਕੇ ਆਪਦੇ ਇੱਥੇ ਘਰੇ ਰਾਜ ਕਰੇਗਾ, ਠੀਕ ਹੈ। ਬਾਕੀ ਨਾਲੇ ਜਿਹੜੇ ਧੀ ਪੁੱਤ ਨੇ ਰੋਟੀ ਦੀ ਤੰਗੀ ਦੇਖੀ ਹੁੰਦੀ ਹੈ ਨਾ, ਉਹਨਾਂ ਨੂੰ ਰਿਸ਼ਤੇਦਾਰੀਆਂ ਦੀ ਕਦਰ ਹੁੰਦੀ ਹੈ, ਠੀਕ ਹੈ।
ਉਹ ਗੱਲ ਤਾਂ ਹੈ ਵੀਰੇ।
ਤੇ ਬਾਕੀ ਤੈਨੂੰ ਮੈਂ ਫੋਟੋ ਦਿਖਾਉਣਾ ਲੈ।
ਫੋਟੋ ਦੀ ਕੀ ਗੱਲ ਵੀਰੇ, ਜੋ ਤੁਸੀਂ ਦੇਖਿਆ ਚੰਗਾ ਹੀ ਦੇਖਿਆ ਹੋਣਾ।
ਨਹੀਂ ਨਹੀਂ, ਫਿਰ ਵੀ ਤੂੰ ਇੱਕ ਵਾਰੀ ਦੇਖ ਲੈ, ਉਹ ਆਪਾਂ ਨੂੰ ਰਾਏ ਕਰਕੇ ਦੱਸਣਗੇ ਸ਼ਾਮ ਨੂੰ, ਤੇ ਆਪਾਂ ਵੀ ਉਹਨਾਂ ਨੂੰ ਦੱਸ ਦਿਆਂਗੇ, ਠੀਕ ਹੈ। ਤੇ ਜੇ ਕੋਈ ਗੱਲ ਹੋਈ ਮੈਨੂੰ ਦੱਸ ਦੀ।
ਹਾਂਜੀ ਵੀਰੇ। ਵੈਸੇ ਇੱਕ ਗੱਲ ਤਾਂ ਹੈ, ਮੇਰੇ ਵੀਰੇ ਨਾ ਪਸੰਦ ਨਹੀਂ ਮਾੜੀ। ਬਾਕੀ ਜਿਵੇਂ ਮੁੰਡਾ ਦੇਖਣ 'ਚ ਸਿਆਣਾ ਲੱਗ ਰਿਹਾ ਤੇ ਸੋਹਣਾ ਲੱਗ ਰਿਹਾ, ਮੈਨੂੰ ਲੱਗਦਾ ਨਾ ਮੈਨੂੰ ਪੂਰੀ ਜ਼ਿੰਦਗੀ ਇਹਨੇ ਬਹੁਤ ਖੁਸ਼ ਰੱਖਣਾ।
ਯਾਰ ਤੈਨੂੰ ਪਤਾ ਤਾਂ ਹੈ ਉਹ ਯਾਰ, ਪਿਆਰ ਤਾਂ ਮੈਂ ਤੈਨੂੰ ਵੀ ਕਰਦਾ, ਇਹਦਾ ਤੈਨੂੰ ਪਤਾ ਮਜਬੂਰੀ ਸੀ ਮੇਰੀ ਯਾਰ ਵਿਆਹ ਕਰਾਉਣਾ।
ਗੱਲ ਸੁਣਿਓ ਜੀ।
ਗੱਲ ਸੁਣਿਓ,
ਯਾਰ ਕੋਈ ਨਹੀਂ, ਆਪਾਂ ਇਹਦਾ ਵੀ ਕਰਦਾ ਹੱਲ, ਕਰਾਵਾਂਗੇ ਆਪਾਂ, ਕਰਾਵਾਂਗੇ ਵਿਆਹ, ਕੋਈ ਨਹੀਂ। ਉਹ ਯਾਰ ਤੈਨੂੰ ਕਿੰਨੇ ਵਾਰੀ ਕਿਹਾ ਯਾਰ, ਤੂੰ ਸੁਣਦੀ ਕਿਉਂ ਨਹੀਂ? ਇੱਕ ਵਾਰੀ ਕਹਿ ਤੂੰ। ਉਹ ਤਾਂ ਯਾਰ ਮੇਰੀ ਮਜਬੂਰੀ ਸੀ, ਤੈਨੂੰ ਪਤਾ ਚਾਚੇ ਦੇ ਕਰਕੇ ਮੈਨੂੰ ਵਿਆਹ ਕਰਾਉਣਾ ਪੈ ਗਿਆ।
ਗੱਲ ਸੁਣਿਓ,
ਤੂੰ ਵੀ ਗੱਲ ਕੀ?
ਗੱਲ ਸੁਣਿਓ ਜੀ।
ਇੱਕ ਮਿੰਟ ਯਾਰ, ਇੱਕ ਤਾਂ ਇਹ ਲੈ ਲੈ ਯਾਰ, ਦਿਮਾਗ ਖਰਾਬ ਕਰ ਰੱਖਿਆ ਨਹੀਂ ਮੇਰਾ ਇੱਕ ਤਾਂ।
ਐਂ ਕਰਦੀ ਹਾਂ, ਨਾਲ ਤਾਂ ਚਾਹ ਦੇ ਆਉਂਦੀ ਹਾਂ ਤੇ ਨਾਲ ਨਾ ਪੁੱਛ ਲੈਂਦੀ ਹਾਂ ਅੱਜ ਖਾਣੇ 'ਚ ਕੀ ਬਣਾਵਾਂ ਉਹਨਾਂ ਲਈ।
ਕੀ ਯਾਰ, ਇਹਨੇ ਇੰਨਾ ਦਿਮਾਗ ਖਰਾਬ ਕੀਤਾ ਨਾ, ਪੁੱਛ ਨਾ ਯਾਰ।
ਉਹ ਗੱਲ ਸੁਣਿਓ ਜੀ,
ਕੀ ਯਾਰ, ਤੈਨੂੰ ਪਹਿਲਾਂ ਤਾਂ ਫੋਨ ਤੇ ਗੱਲ ਕਰੀ ਨਾ ਮੈਂ।
ਮੈਂ ਤਾਂ ਨਾ ਐਂ ਪੁੱਛ ਰਹੀ ਸੀ ਵੀ ਅੱਜ ਖਾਣੇ 'ਚ ਕੀ ਬਣਾਵਾਂ।
ਮੇਰਾ ਦਿਮਾਗ ਖਰਾਬ ਨਾ ਕਰ, ਜੋ ਜੀ ਕਰਦਾ ਬਣਾ ਲਾ। ਨਾਲੇ ਮੇਰੀ ਗੱਲ ਸੁਣ ਲਾ, ਇਹ ਤਾਂ ਫੋਨ ਤੇ ਗੱਲ ਕਰੋ ਨਾ, ਵਿੱਚ ਬਕਵਾਸ ਨਾ ਕਰਿਆ ਕਰ। ਜਾ ਵਗ ਜਾ, ਕੁਛ ਮਰਜ਼ੀ ਬਣਾ ਲਿਆ ਕੇ।
ਚਲੋ ਠੀਕ ਹੈ, ਤੁਸੀਂ ਚਾਹ ਪੀ ਲੈਂਦੇ।
ਯਾਰ ਰੱਖ ਦੇ ਜਾ ਯਾਰ, ਜਦੋਂ ਮੇਰਾ ਜੀ ਕਰਦਾ ਪੀ ਲੂੰਗਾ ਮੈਂ। ਜਦੋਂ ਆਪਣਾ ਕੰਮ ਕਰ, ਦਿਮਾਗ ਨਾ ਖਰਾਬ ਕਰਵਾ ਕੇ ਮੇਰੇ ਤੇ ਮੇਰਾ। ਹਾਂ ਯਾਰ ਬੋਲ। ਕੁਛ ਨਹੀਂ ਯਾਰ, ਦਿਮਾਗ ਖਰਾਬ ਕਰੀ ਰੱਖਦੀ ਹਰ ਵਕਤ। ਕੋਈ ਨਾ, ਤੂੰ ਗੱਲ ਹੀ ਕਰ ਲੈ ਸੋਹਣਾ ਕਰ। ਹਾਂ
ਚਲ ਸਾਰੇ ਕੰਮ ਖਤਮ ਹੋ ਗਏ, ਕੱਪੜੇ ਵਗੈਰਾ ਵੀ ਧੋਤੇ, ਬਸ ਹੁਣ ਇਹਨਾਂ ਦੇ ਕੱਪੜੇ ਪ੍ਰੈਸ ਕਰਕੇ ਦੇ ਦਿੰਨੀ ਆ।
ਸੁੱਖ, ਉਹ ਮੇਰੇ ਬੂਟ ਕਿੱਥੇ ਆ?
ਹਾਂਜੀ। ਬੂਟ ਤਾਂ ਜੀ ਮੈਂ ਧੋਤੇ ਸੀਗੇ,
ਜੋ ਮੈਂ ਤੈਨੂੰ ਕਿੰਨੇ ਵਾਰੀ ਕਿਹਾ ਯਾਰ, ਮੈਂ ਕੰਮ ਜਾਣਾ ਸੀ, ਤੂੰ ਤੈਨੂੰ ਬੂਟ ਲਾਉਣ ਕਿਹਨੇ ਕਿਹਾ ਸੀਗਾ? ਹੁਣ ਦੱਸ ਮੈਂ ਕੀ ਪਾ ਕੇ ਜਾਵਾਂ?
ਉਹ ਨਾ ਗੰਦੇ ਹੋਏ ਪਏ ਸੀਗੇ ਤਾਂ।
ਗੰਦੇ ਨਹੀਂ, ਮੈਂ ਤੈਨੂੰ ਕਿੰਨੇ ਵਾਰੀ ਕਿਹਾ, ਤੂੰ ਮੇਰਾ ਕੰਮ ਖਰਾਬ ਨਾ ਕਰਿਆ ਕਰੋ। ਹੈ ਤੂੰ ਤੁਹਾਨੂੰ ਕਿੰਨੇ ਵਾਰੀ ਕਿਹਾ ਤੈਨੂੰ ਮੈਂ ਕਿਹਾ ਦਿਮਾਗ ਖਰਾਬ ਨਾ ਕਰ, ਸੁਣ ਗਿਆ? ਹਾਂ ਤਾਂ ਕੋਈ ਨੀ, ਫਿਰ ਕੱਲ ਨੂੰ ਮਿਲਦੇ ਆਂ, ਵੇਖਦੇ ਆਂ।
ਗੱਲ ਸੁਣਿਓ,
ਹਾਂ ਬੋਲ।
ਮੈਂ ਇਹ ਕਹਿ ਰਹੀ ਸੀ ਵੀ ਤੁਸੀਂ ਅਹ, ਗੱਲ ਕਿਹਦੇ ਨਾਲ ਕਰ
ਤੈਨੂੰ ਕੀ ਮਤਲਬ, ਮੈਂ ਜਿਹਦੇ ਨਾਲ ਮਰਜ਼ੀ ਗੱਲ ਕਰਾਂ।
ਹਮ, ਮੈਂ ਤਾਂ ਵੈਸੇ ਹੀ ਪੁੱਛਿਆ ਸੀ।
ਨਾਲੇ ਗੱਲ ਸੁਣ ਲੈ ਮੇਰੀ, ਤੇਰੇ ਨਾਲ ਕੋਈ ਪਿਆਰ ਪੂਰ ਨਹੀਂ ਹੈਗਾ, ਸਿਰਫ ਤੇਰੇ ਨਾਲ ਇਕੱਲਾ ਵਿਆਹ ਕਰਾਇਆ ਤੇ ਆਪਦਾ ਵਿਆਹ ਤੱਕ ਰਹਿ, ਸੁਣ ਗਿਆ? ਉਹਦੀ ਆ ਕਿਹਦੇ ਨਾਲ ਗੱਲ ਕਰਦਾ।
ਮੈਨੂੰ ਦੱਸ ਤਾਂ ਦਿਓ ਨਾ ਤੁਸੀਂ। ਤੁਸੀਂ ਮੇਰੇ ਨਾਲ ਢੰਗ ਨਾਲ ਗੱਲ ਵੀ ਨਹੀਂ ਕਰਦੇ ਜਦੋਂ ਦਾ ਆਪਣਾ ਵਿਆਹ ਹੋਇਆ।
ਨਾਲੇ ਗੱਲ ਸੁਣ ਲੈ ਮੇਰੀ, ਮੈਂ ਤੈਨੂੰ ਦੱਸ ਹੀ ਦਿੰਦਾ, ਨਾਲੇ ਗਰਲਫ੍ਰੈਂਡ ਆ ਮੇਰੀ ਉਹ, ਸੁਣ ਗਿਆ? ਨਾਲੇ ਤੇਰੇ ਕਰਕੇ ਮੈਂ ਉਹਨੂੰ ਨਹੀਂ ਛੱਡ ਸਕਦਾ, ਤੈਨੂੰ ਕਿਸੇ ਵੀ ਹਾਲਤ ਵਿੱਚ ਛੱਡਣਾ ਵੀ ਨਹੀਂ।
ਤੈਨੂੰ ਵਿਆਹ ਤੱਕ ਹੈ ਨਾ, ਵਿਆਹ ਤੱਕ ਰਹਿ, ਤੇਰੇ ਨਾਲ ਵਿਆਹ ਕਰਾ, ਸਿਰਫ ਵਿਆਹ ਕਰਾਇਆ ਮੈਂ।
ਪਰ ਇਹ ਚੀਜ਼ ਸਹੀ ਤਾਂ ਨਹੀਂ ਹੈਗੀ, ਤੁਹਾਨੂੰ ਪਤਾ। ਮੈਂ ਨਾ ਤੁਹਾਡੇ ਨਾਲ ਇਸ ਘਰ ਵਿੱਚ ਵਿਆਹ ਕੇ ਆਈ ਹਾਂ ਤੇ ਤੁਸੀਂ ਇੰਨੀ ਵੱਡੀ ਗੱਲ ਕਹਿ ਰਹੇ ਹੋ, ਇਹ ਠੀਕ ਤਾਂ ਨਹੀਂ ਹੈਗਾ।
ਨਾਲ ਗੱਲ ਸੁਣ ਲੈ ਮੇਰੀ, ਮੈਂ ਤੈਨੂੰ ਕਿੰਨੇ ਵਾਰੀ ਕਿਹਾ, ਮੇਰੀ ਗੱਲ ਤੇ ਇੰਟਰਫੇਅਰ ਕਰਨ ਦੀ ਲੋੜ ਨਹੀਂ, ਸੁਣ ਗਿਆ? ਆਇਓ। ਸੁੱਖ, ਉਹ ਮੈਂ ਤੈਨੂੰ ਕਹਿੰਦਾ ਮੈਨੂੰ ਟਾਈਮ ਟਾਈਮ ਉਠਾ ਦੀ ਤੂੰ।
ਉਹ ਨਾ ਤੁਸੀਂ ਸੁੱਤੇ ਪਏ ਸੀਗੇ, ਇੱਕ ਮੈਂ ਕੰਮ 'ਚ ਬਿਜ਼ੀ ਸੀ, ਮੈਨੂੰ ਨਾ ਪਤਾ ਨਹੀਂ ਲੱਗਿਆ ਤੇ ਮੇਰਾ ਦਿਲ ਨਹੀਂ ਕੀਤਾ ਤੁਹਾਡੀ ਨੀਂਦ ਖਰਾਬ ਕਰਨ ਨੂੰ।
ਤੈਨੂੰ ਕਿਤੇ ਪਤਾ ਲੱਗਿਆ ਵੀ ਤੂੰ ਕੀ ਕਰਦੀ ਫਿਰਦੀ ਆ? ਤੇਰਾ ਕਿਆ ਦਿਮਾਗ ਟਿਕਾਣੇ ਚ ਆਇਆ? ਹਰ ਵਕਤ ਮਾਂ ਦੀ ਨਾ ਪਕਾਈ।
ਹੋਰ ਬਾਈ ਜੀ, ਕੀ ਹਾਲ ਆ?
ਹਾਂਜੀ ਹਾਂਜੀ ਬਾਈ, ਕੀ ਹਾਲ ਚਾਲ ਨੇ? ਠੀਕ ਠਾਕ ਹੋ?
ਵਧੀਆ ਜੀ ਵਧੀਆ, ਹੋਰ ਠੀਕ ਹੋ?
ਜਮਾ ਠੀਕ ਆ। ਹੋਰ ਖੇਤੀਬਾੜੀ ਠੀਕ ਹੈ ਸਭ ਕੁਛ?
ਹਾਂਜੀ ਹਾਂਜੀ, ਵਧੀਆ ਜੀ ਵਧੀਆ ਸਭ। ਆਪਣੇ ਦੱਸੋ ਕਿਵੇਂ ਆ, ਪੈਲੀ ਪੂਲੀ ਠੀਕ ਹੈ ਜੀ?
ਸਭ ਵਧੀਆ, ਰਾਜੀ ਖੁਸ਼ੀ ਹੈ। ਹੋਰ ਤੇ ਆਪਣਾ ਇਹ ਕਿਵੇਂ ਰਹਿੰਦੇ ਦੀਪਕ, ਠੀਕ ਠਾਕ ਨੇ?
ਠੀਕ ਆ, ਬਸ ਇਹਨਾਂ ਦਾ ਕੀ ਦੱਸਾਂ ਜੀ ਤੁਹਾਨੂੰ, ਬਹੁਤ ਮਾੜੀ ਹਾਲਤ ਆ ਯਾਰ।
ਕੀ ਹੋ ਗਿਆ ਜੀ? ਇਹ ਜੀ ਕੀ ਗੱਲ ਹੋ ਗਈ?
ਕੁੜੀ ਨਾਲ ਵਿਚਾਰੀ ਨਾਲ ਬਹੁਤ ਬੁਰਾ ਹਾਲ ਕਰਦੇ ਹੈਗੇ ਤਾਂ।
ਅੱਛਾ ਜੀ।
ਹਾਂ, ਉਹਦੀ ਤਾਂ ਵਿਚਾਰੀ ਦੀ ਜੂਨ ਖਰਾਬ ਹੀ ਆ। ਤੁਸੀਂ ਮਾੜਾ ਮੋਟਾ ਸਮਝਾ ਕੇ ਜਾਇਓ ਫਿਰ। ਹੈਂ।
ਸਾਨੂੰ ਤਾਂ ਜੀ ਦੇਖੋ ਕੁਛ ਦੱਸਿਆ ਨਹੀਂ ਕਦੇ ਉਹਨੇ, ਤੇ ਬਾਕੀ ਤੁਸੀਂ ਭੈਣ ਭਾਈ ਸਾਰੇ ਕੋਲੇ ਰਹਿੰਦੇ ਹੋ, ਤੁਸੀਂ ਦੱਸਿਆ ਕਰੋ।
ਤਾਂ ਹੀ ਤੁਹਾਨੂੰ ਕਿਹਾ ਗਾ ਵੀ ਤੁਸੀਂ ਮਾੜਾ ਮੋਟਾ ਸਮਝਾ ਕੇ ਜਾਇਓ, ਉਹ ਤਾਂ ਵਿਚਾਰੀ ਨਾਲ ਬਹੁਤ ਧੱਕੇਸ਼ਾਹੀ ਵਾਲੀ ਹੁੰਦੀ ਹੈ ਉਹਦੇ ਨਾਲ ਤਾਂ ਇੱਥੇ। ਹੁਣ ਬੰਦਾ ਗੁਆਂਢੀ ਦੀ ਗੱਲ ਨਹੀਂ ਸੁਣਦਾ ਹੁੰਦਾ, ਤੁਹਾਨੂੰ ਪਤਾ ਹੀ ਹੈਗਾ।
ਚਲੋ ਮਾੜਾ ਜਿਹਾ ਨਿਗਾਹ ਰੱਖਿਓ, ਮੈਂ ਪੁੱਛਦਾ, ਮੈਂ ਮਿਲਦਾ, ਦੇਖਦਾ ਕੀ ਕਹਿੰਦੇ।
ਕੋਈ ਨਹੀਂ ਜੀ, ਕੋਈ ਨਹੀਂ, ਕੋਈ ਗੱਲ ਨਹੀਂ, ਠੀਕ ਆ ਜੀ, ਮਿਲ ਕੇ ਜਾਇਓ।
ਚੰਗਾ ਬਾਈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਮਸਾਂ ਮਸਾਂ ਦਿਨ ਆਇਆ ਏ, ਮਸਾਂ ਮਸਾਂ ਦਿਨ ਆਇਆ ਏ, ਮੈਨੂੰ ਲੱਗੇ ਰੱਬ ਆ ਗਿਆ ਮੇਰਾ ਵੀਰਾ, ਮੈਨੂੰ ਲੱਗੇ ਰੱਬ ਆ ਗਿਆ ਮੇਰਾ ਵੀਰਾ। ਬਾਗਾਂ ਵਿੱਚ ਫੁੱਲ ਖਿਲਿਆ, ਬਾਗਾਂ ਵਿੱਚ ਫੁੱਲ ਖਿਲਿਆ, ਦਿਲ ਨੂੰ ਸਕੂਨ ਆ ਗਿਆ ਜਦੋਂ ਵੀਰਾ ਮਿਲਿਆ, ਦਿਲ ਨੂੰ ਸਕੂਨ ਆ ਗਿਆ ਜਦੋਂ ਵੀਰਾ ਮਿਲਿਆ।
ਵੀਰੇ, ਤੁਸੀਂ ਦੱਸਿਆ ਨਹੀਂ, ਤੁਸੀਂ ਅਚਾਨਕ ਆ ਗਏ।
ਉਹ ਮੇਰੇ ਕੋਲੇ ਦੋ ਤਿੰਨ ਦਿਨ ਟਾਈਮ ਸੀਗਾ, ਮੈਂ ਕਿਹਾ ਨਾਲੇ ਤਾਂ ਤੈਨੂੰ ਸਮਾਨ ਦੇ ਆਉਂਗਾ, ਨਾਲੇ ਮੇਰਾ ਦਿਲ ਕਰਦਾ ਪਿਆ ਸੀ ਦੋ ਤਿੰਨ ਦਿਨ ਹੋ ਗਏ ਮਿਲਣ ਨੂੰ।
ਚਲੋ ਅੱਜ ਵੀਰੇ।
ਚੱਲ ਹੋਰ ਸਭ ਠੀਕ ਹੈ? ਵਧੀਆ, ਤੰਦਰੁਸਤ?
ਹਾਂਜੀ ਵੀਰੇ, ਸਾਰਾ ਕੁਝ ਵਧੀਆ।
ਅੱਛਾ ਅੱਛਾ, ਬਾਈ ਹੈ ਨਹੀਂ ਫਿਰ? ਹੈ
ਉਹ ਗਏ ਹੋਏ ਆ, ਬਸ ਆਉਣ ਵਾਲੇ ਨੇ।
ਚੱਲ ਕੋਈ ਨਹੀਂ, ਮੇਰੇ ਕੋਲ ਵੀ ਟਾਈਮ ਸੀ, ਮੈਂ ਕਿਹਾ ਚੱਲ।
ਵੀਰੇ, ਇਹਦੀ ਕੀ ਲੋੜ ਸੀ?
ਨਹੀਂ ਨਹੀਂ, ਲੋੜ ਤਾਂ ਨਹੀਂ ਹੈ, ਤੇ ਕੁੜੀਆਂ ਨੂੰ ਦਿੰਦੇ ਹੁੰਦੇ ਆ। ਚੱਲ ਬਸ ਮੈਂ ਮੁੜਨਾ ਹੀ ਆ ਹੈ ਤੇ।
ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਣੀ ਵੀਰੇ।
ਹਾਂ ਹਾਂ, ਚੱਲ ਬਸ ਠੀਕ ਆ, ਆਪਾਂ ਦੋ ਮਿੰਟ ਗੱਲਾਂ ਬਾਤਾਂ ਕਰਦੇ ਆ ਤਾਂ ਆਪਾਂ ਮੁੜਨਾ ਹੀ ਆ।
ਵੀਰੇ, ਆਹ ਲਓ ਪਾਣੀ।
ਹਾਂਜੀ, ਹੋਰ ਸਭ ਠੀਕ ਆ? ਵਧੀਆ?
ਹਾਂਜੀ ਵੀਰੇ, ਸਭ ਵਧੀਆ। ਹੋਰ ਤੁਹਾਡਾ ਜੀ ਲੱਗ ਗਿਆ ਹੁਣ?
ਹਾਂ ਜੀ ਤਾਂ ਲੱਗ ਗਿਆ, ਬਸ ਕੰਮਾਂ ਧੰਦਿਆਂ ਦੇ ਟਾਈਮ ਹੀ ਨਹੀਂ ਲੱਗਦਾ ਬਸ। ਤੇ ਤੂੰ ਖੁਸ਼ ਹੈ ਨਾ?
ਵੀਰੇ, ਬਹੁਤ ਖੁਸ਼ ਹਾਂ ਮੈਂ।
ਤੰਗ ਤਾਂ ਨਹੀਂ ਕਰਦੇ ਤੈਨੂੰ?
ਨਾ ਵੀਰੇ, ਜਮਾਂ ਵੀ ਨਹੀਂ, ਬਹੁਤ ਪਿਆਰ ਕਰਦੇ ਮੈਨੂੰ। ਤੇ ਮੈਨੂੰ ਤਾਂ ਇੱਥੇ ਆ ਕੇ ਐਂ ਲੱਗਦਾ ਹੀ ਨਹੀਂ ਹੈਗਾ ਵੀ ਜਿਵੇਂ ਮੈਂ ਹੁਣੇ ਆਈ ਹੁੰਨੀ। ਮੈਨੂੰ ਤਾਂ ਐਂ ਲੱਗਦਾ ਪਤਾ ਨਹੀਂ ਮੈਨੂੰ ਕਿੰਨਾ ਕੁ ਟਾਈਮ ਹੋ ਗਿਆ। ਕਿਸੇ ਵੀ ਚੀਜ਼ ਦੀ ਕਮੀ ਮਹਿਸੂਸ ਨਹੀਂ ਹੋਣ ਦਿੰਦੇ ਮੈਨੂੰ।
ਪਤਾ ਨਹੀਂ ਮੇਰਾ ਕਈ ਦਿਨਾਂ ਤੋਂ ਦਿਲ ਕਰਦਾ ਪਿਆ ਸੀ ਕਿ ਮੈਂ ਤੈਨੂੰ ਮਿਲ ਕੇ ਆਵਾਂ ਨਾ, ਮੇਰਾ ਦਿਲ ਨਹੀਂ ਲੱਗਦਾ ਪਿਆ ਸੀ ਤੇ
ਵੀਰੇ, ਦਿਲ ਤਾਂ ਮੇਰਾ ਵੀ ਬਹੁਤ ਕਰ ਰਿਹਾ ਸੀ ਤੁਹਾਨੂੰ ਮਿਲਣ ਦਾ।
ਤਾਂ ਹੀ ਮੈਂ ਅੱਜ ਬਿਨਾਂ ਦੱਸੇ ਆ ਗਿਆ। ਤੇ ਹੋਰ ਬਾਈ ਠੀਕ ਹੈ?
ਹਾਂਜੀ, ਵਧੀਆ ਵੀਰ ਜੀ ਉਹ ਤਾਂ।
ਅੱਛਾ, ਤੇ ਚੱਲ ਫਿਰ।
ਕੀ ਖਾਓਗੇ ਵੀਰੇ? ਹੋਰ ਕੀ ਬਣਾਵਾਂ?
ਨਹੀਂ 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 ਨਹੀਂ, ਬਣਾਉਣਾ ਬਣਾਉਣਾ ਕੁਛ ਨਹੀਂ ਆ, ਮੈਂ ਜਾਣਾ ਹੀ ਆ ਕਿਉਂਕਿ ਮੇਰੇ ਕਾਫੀ ਸਾਰੇ ਕੰਮ ਪਏ ਆ ਕਰਨ ਵਾਲੇ। ਮੈਂ ਦੋ ਤਿੰਨ ਦਿਨ ਦਾ ਮੇਰੇ ਕੋਲ ਟਾਈਮ ਸੀਗਾ ਤੇ ਮੈਂ ਕਿਹਾ ਚੱਲ ਵਿੱਚ ਦੀ ਨਾ ਫਿਰ ਟਾਈਮ ਨਹੀਂ ਲੱਗਣਾ, ਤੇ ਮੈਂ ਵਿੱਚ ਦੀ ਮੈਂ ਕਿਹਾ ਚੱਲ ਜਿਹੜਾ ਸੌਣ ਦਾ ਹੁੰਦਾ ਸਮਾਨ ਉਹ ਫੜਾਈ ਕੁੜੀਆਂ ਦਾ, ਤੇ ਨਾਲੇ ਤੈਨੂੰ ਮੈਂ ਮਿਲ ਲੂੰ ਲੈਣਾ ਵਾ। ਠੀਕ ਹੈ, ਚੱਲ ਰੱਖੜੀ ਤੇ ਆ ਜਾਈਂ ਫਿਰ ਟਾਈਮ ਨਾਲ, ਠੀਕ ਹੈ?
ਚੰਗਾ ਕੀਤਾ।
ਤੇ
ਉਹ ਤਾਂ ਠੀਕ ਹੈ ਵੀਰੇ, ਚੰਗਾ ਕੀਤਾ ਤੁਸੀਂ ਮੈਨੂੰ ਆ ਕੇ ਮਿਲ ਗਏ। ਮੇਰਾ ਵੀ ਬੜਾ ਦਿਲ ਕਰ ਰਿਹਾ ਸੀ ਤੁਹਾਨੂੰ ਮਿਲਣ ਦਾ। ਤੇ ਤੁਸੀਂ ਰੁਕ ਜਾਂਦੇ ਵੀਰੇ ਜਦੋਂ ਹੀ ਆ।
ਨਹੀਂ ਰੁਕਣਾ ਨਹੀਂ, ਚੱਲ ਤੂੰ ਐਂ ਕਰੀ, ਰੱਖੜੀ ਤੇ ਆ ਜੀ ਟਾਈਮ ਨਾਲ, ਫਿਰ ਤੂੰ ਦੋ ਤਿੰਨ ਦਿਨ ਰਹਿ ਕੇ ਆਈਂ, ਮੈਂ ਆਪਾਂ ਉੱਥੇ ਵਾਹਵਾ ਗੱਲਾਂ ਕਰਾਂਗੇ, ਠੀਕ ਹੈ? ਹੁਣ ਤਾਂ ਖੁਸ਼ ਹੈ ਨਾ ਤੂੰ?
ਹਾਂ ਵੀਰੇ।
ਚੱਲ ਠੀਕ ਹੈ ਫਿਰ, ਚੰਗਾ ਮੈਂ ਚੱਲਦਾ, ਠੀਕ ਹੈ?
ਠੀਕ ਹੈ ਵੀਰੇ, ਧਿਆਨ ਰੱਖਿਓ ਆਪਣਾ।
ਚੱਲ ਠੀਕ ਹੈ, ਚੰਗਾ ਚੱਲ।
ਕੀ ਦੱਸਾਂ ਵੀਰੇ ਨੂੰ, ਚੱਲ ਕੋਈ ਨਹੀਂ, ਵੀਰੇ ਨੂੰ ਨਾ ਮੈਂ ਕਦੇ ਵੀ ਇਹ ਚੀਜ਼ ਸ਼ੋਅ ਨਹੀਂ ਕਰਨੀ ਵੀ ਮੈਨੂੰ ਇਸ ਘਰ ਦੇ ਵਿੱਚ ਥੋੜ੍ਹੀ ਬਹੁਤੀ ਵੀ ਤਕਲੀਫ ਆ, ਕਿਉਂਕਿ ਉਹਨਾਂ ਨੇ ਤਾਂ ਸਾਰਾ ਕੁਝ ਚੰਗਾ ਹੀ ਕੀਤਾ। ਕੀ ਗੱਲ ਹੋ ਗਈ ਜੇ ਮੇਰੀ ਕਿਸਮਤ ਹੀ ਏਦਾਂ? ਚੱਲ ਕੋਈ ਗੱਲ ਨਹੀਂ, ਇੱਕ ਨਾ ਇੱਕ ਦਿਨ ਇਹ ਜ਼ਰੂਰ ਸੈੱਟ ਹੋ ਜਾਣਗੇ, ਸਭ ਕੁਝ ਠੀਕ ਹੋ ਜਾਊਗਾ।
ਯਾਰ ਮਨੂੰ ਪੁੱਤ ਤੂੰ ਸਮਝਿਆ ਕਰ, ਹੁਣ ਦੱਸ ਮੈਂ ਕਿੱਥੋਂ ਕਰਾਂ ਯਾਰ ਪੰਜਾਹ ਹਜ਼ਾਰ ਰੁਪਇਆ ਯਾਰ। ਯਾਰ ਨਹੀਂ ਹੋ ਰਿਹਾ, ਮੈਂ ਕਿੱਥੋਂ ਕਰਦਾ ਪੰਜਾਹ ਹਜ਼ਾਰ ਰੁਪਇਆ ਯਾਰ, ਤੂੰ ਤਾਂ ਆਪ ਦੀ ਹੈਂਡ ਫੜ ਲੈਨੀ ਆ। ਯਾਰ ਹੁਣ ਮੈਂ ਕੀ ਕਰਾਂ, ਤੂੰ ਆਪਣੀ ਹੈਂਡ ਨਾ ਨਾ ਪਕਾਇਆ ਕਰ ਯਾਰ। ਮੈਨੂੰ ਉਹ ਕੀ ਕਰਾਂ ਯਾਰ, ਕਿੱਥੋਂ ਕਰਾਂ ਪੰਜਾਹ ਹਜ਼ਾਰ ਦਾ ਹੱਲ? ਇਹ ਵੀ ਨਹੀਂ ਆਪਣੀ ਹੈਂਡ ਛੱਡਦੀ ਹੁਣ। ਦੇਖਦਾ ਇਹਨੂੰ ਕਹਿਣਾ ਵੀ ਤੇਰੇ ਭਰਾ ਨੂੰ ਕਹਿ ਵੀ ਪੈਸੇ ਪੈਸੇ ਦਊਗਾ। ਸੱਚ ਕਿਵੇਂ ਆ? ਕੀ ਕਰਦਾ ਸੀ?
ਬਸ ਜੀ, ਉਹ ਨਾ ਦਿਨੇ ਪਹਿਲਾਂ ਵੀਰਾ ਆ ਗਿਆ ਸੀਗਾ ਤੇ ਮੇਰਾ ਨਾ ਥੋੜ੍ਹਾ ਜਿਹਾ ਕੰਮ ਲੇਟ ਹੋ ਗਿਆ, ਬਸ ਕੱਪੜੇ ਤੈਅ ਮਾਰ ਕੇ ਮੈਂ ਫ੍ਰੀ ਆਈ।
ਵੀਰਾ ਆਇਆ ਸੀਗਾ?
ਹਾਂਜੀ।
ਅੱਛਾ ਚਲੋ ਛੱਡੋ, ਫਿਰ ਮੈਨੂੰ ਐਂ ਦੱਸੋ ਅੱਜ ਫਿਰ ਖਾਣੇ 'ਚ ਕੀ ਬਣਾਇਆ?
ਖਾਣੇ 'ਚ ਤਾਂ ਕੁਛ ਨਹੀਂ ਬਣਾਇਆ, ਜੋ ਤੁਸੀਂ ਕਹੋਗੇ ਮੈਂ ਉਹੀ ਬਣਾ ਦਿੰਦੀ ਹਾਂ।
ਚੱਲ ਮੇਰੀ ਗੱਲ ਸੁਣ, ਅੱਜ ਜੋ ਤੇਰਾ ਜੀ ਕਰੇ ਹਨਾ, ਜੋ ਤੂੰ ਆਪਣੀ ਪਸੰਦ ਦਾ ਮੈਨੂੰ ਉਹ ਬਣਾ ਕੇ ਖਵਾ ਦੋ ਅੱਜ।
ਚਲੋ ਫਿਰ ਮੈਂ ਬ- ਬਣਾ ਕੇ ਲੈ ਕੇ
ਮੇਰੀ ਗੱਲ ਸੁਣ, ਇਹ ਮੈਂ ਤੁਹਾਨੂੰ ਐਂ ਕਹਿਣਾ ਸੀਗਾ, ਮੈਨੂੰ ਨਾ ਪੰਜਾਹ ਕੁ ਹਜ਼ਾਰ ਦੀ ਲੋੜ ਸੀਗੀ, ਤੇ ਜੇ ਤੂੰ ਆਪਣੇ ਵੀਰੇ ਨੂੰ ਕਹਿ ਦਿੰਦੀ ਤਾਂ।
ਪੰਜਾਹ ਹਜ਼ਾਰ, ਅ, ਤੁਹਾਨੂੰ ਪਤਾ ਨਾ ਮੇਰੇ ਵੀਰੇ ਨੇ ਹਨਾ ਮੇਰਾ ਵਿਆਹ ਕਰਤਾ ਤੇ ਉਸ ਤੋਂ ਬਾਅਦ ਵੀ ਉਹਨਾਂ ਨੇ ਮੈਨੂੰ ਕਿੰਨਾ ਕੁਝ ਦਿੱਤਾ, ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ, ਤੇ ਉਹਨੇ ਆਪਦੀ ਲਾਈਫ ਬਾਰੇ ਇੱਕ ਵਾਰੀ ਨਹੀਂ ਸੋਚਿਆ। ਬਚਪਨ ਤੋਂ ਲੈ ਕੇ ਹੁਣ ਤੱਕ ਉਹਨੇ ਮੈਨੂੰ ਪਾਲਿਆ, ਉਹ ਇੱਕਦਮ ਹੁਣ ਪੰਜਾਹ ਹਜ਼ਾਰ ਰੁਪਏ ਤੁਹਾਨੂੰ ਕਿੱਥੋਂ ਦਊਗਾ? ਆਪਣੀ ਜ਼ਮੀਨ ਤਾਂ ਤੁਸੀਂ ਸਾਰੀ ਵੇਚ ਕੇ ਖਾ ਗਏ ਹੋ ਤੇ ਹੁਣ ਤੁਸੀਂ ਮੇਰੇ ਭਰਾ ਦੇ ਪਿੱਛੇ ਪਏ ਹੋ। ਉਹਦੇ ਕੋਲ ਕੀ ਆ? ਜੋ ਕੁਛ ਸੀਗਾ ਉਹਨੇ ਸਾਰਾ ਕੁਛ ਤਾਂ ਤੁਹਾਨੂੰ ਦੇਤਾ, ਹੁਣ ਉਹ ਤੋਂ ਕੀ ਭਾਲਦੇ ਹੋ ਤੁਸੀਂ?
ਤੇ ਜਿਹੜੀ ਉਹਦੇ ਕੋਲ ਐਫ ਡੀ ਪਈ ਆ ਉਹ
ਤੇ ਉਹ ਫਿਰ ਤੁਹਾਡੇ ਵਾਸਤੇ ਥੋੜ੍ਹੀ ਆ।
ਨਾ। ਹੁਣ ਤੂੰ ਮੇਰੇ ਮੂਹਰੇ ਬੋਲਦੀ ਆ, ਉਹਨਾਂ ਨੇ ਮੈਨੂੰ ਕੀ ਕਹਾ? ਦੱਸ ਮੈਨੂੰ।
ਮੈਂ ਤੈਨੂੰ ਕਿਹਾ ਸੀ ਨਾ ਮੇਰੇ ਮੂੰਹ ਨਾ ਬੋਲ, ਦੇਖ ਲੈ ਮੇਰਾ ਗੁੱਸਾ।
ਅੰਮੜੀ ਦੇ ਜਾਣ ਪਿੱਛੋਂ ਇੱਕ ਦੇ ਨਾਲ ਲਾਇਆ ਸੀ, ਆਪਣੀ ਧੀ ਵਾਂਗੂ ਮੈਨੂੰ ਲਾਡ ਲੜਾਇਆ ਸੀ। ਬਾਬਲ ਤੂੰ ਬਣ ਕੇ ਡੋਲੀ ਤੋਰੀਆ ਮੇਰੀ ਵੇ, ਮਰ ਕੇ ਲਾਜ ਰੱਖੂੰਗੀ ਵੀਰਾ ਮੈਂ ਤੇਰੀ ਵੇ, ਮਰ ਕੇ ਵੀ ਲਾਜ ਰੱਖੂੰਗੀ ਵੀਰਾ ਮੈਂ ਤੇਰੀ ਵੇ, ਮਰ ਕੇ ਵੀ ਲਾਜ ਰੱਖੂੰਗੀ। ਅੰਮੜੀ ਦੇ ਜਾਣ ਪਿੱਛੋਂ ਇੱਕ ਦੇ ਨਾਲ ਲਾਇਆ ਸੀ, ਆਪਣੀ ਧੀ ਵਾਂਗੂ ਮੈਨੂੰ ਲਾਡ ਲੜਾਇਆ ਸੀ। ਬਾਬਲ ਤੂੰ ਬਣ ਕੇ ਟੋਲੀ ਤੋਰੀ ਆ ਮੇਰੀ ਵੇ। ਮਰ ਕੇ ਵੀ ਲਾਜ ਰੱਖੂੰਗੀ ਵੀਰਾ ਮੈਂ ਤੇਰੀ ਵੇ, ਮਰ ਕੇ ਵੀ ਲਾਜ ਰੱਖੂੰਗੀ ਵੀਰਾ ਮੈਂ ਤੇਰੀ ਵੇ, ਮਰ ਕੇ ਲਾਜ ਰੱਖੂੰਗੀ।